ਪਿੰਡ ਮੰਡੇਰਾਂ ਵਿਖੇ ਬਰਸਾਤੀ ਨਾਲੇ ਨੂੰ ਲੈ ਕੇ ਪ੍ਰਸ਼ਾਸਨ ਤੇ ਪਿੰਡ ਮੰਡੇਰਾਂ ਦੇ ਲੋਕ ਆਹਮੋ ਸਾਹਮਣੇ। ਤਕਰਾਰ ਦੌਰਾਨ ਡੀਐਸਪੀ, ਐਸਡੀਐਮ ਤੇ ਪਿੰਡ ਮੰਡੇਰਾਂ ਦਾ ਇੱਕ ਨੌਜਵਾਨ ਜ਼ਖਮੀ ਅਤੇ ਗੁਰਦੁਆਰੇ ਦੇ ਪ੍ਰਧਾਨ ਦੀ ਲੱਥੀ ਪੱਗ। ਪਿੰਡ ਮੰਡੇਰਾਂ ਵਿਖੇ ਲੁਧਿਆਣਾ ਚੰਡੀਗੜ੍ਹ ਮਾਰਗ ਦੇ ਓਵਰਬ੍ਰਿਜ ਥੱਲੇ ਸੜਕ ਦੇ ਦੋਵੇਂ ਪਾਸੇ ਬਣੇ ਬਰਸਾਤੀ ਪਾਣੀ ਦੀ ਨਿਕਾਸੀ ਲਈ ਨਾਲੇ ਨੂੰ ਜਿਵੇਂ ਹੀ ਪ੍ਰਸ਼ਾਸਨਿਕ ਅਧਿਕਾਰੀ ਅਤੇ ਨੈਸ਼ਨਲ ਹਾਈਵੇ ਦੇ ਕਰਮਚਾਰੀ ਬੰਦ ਪਏ ਨਾਲੇ ਨੂੰ ਖੋਲ੍ਹਣ ਲਈ ਪਹੁੰਚੇ ਤਾਂ ਪਿੰਡ ਮੰਡੇਰਾਂ ਦੇ ਵੱਡੀ ਗਿਣਤੀ ਨੌਜਵਾਨਾਂ ਨੇ ਇਸ ਗੱਲ ਦਾ ਵਿਰੋਧ ਕੀਤਾ, ਕਿਉਂਕਿ ਪਿੰਡ ਮੰਡੇਰਾਂ ਦੇ ਵਸਨੀਕ ਪ੍ਰਸ਼ਾਸਨ ਤੇ ਦੋਸ਼ ਲਗਾ ਰਹੇ ਸਨ ਕਿ ਖਮਾਣੋ ਸ਼ਹਿਰ ਵਾਸੀਆਂ ਦਾ ਪਾਣੀ ਇਸ ਨਾਲੇ ਵਿੱਚ ਪੈ ਰਿਹਾ ਹੈ, ਜਦੋਂ ਕਿ ਐਸਡੀਐਮ ਖਮਾਣੋ ਮਨਰੀਤ ਰਾਣਾ ਵੱਲੋਂ ਕਿਹਾ ਗਿਆ ਕਿ ਇਸ ਨਾਲੇ ਵਿੱਚ ਸ਼ਹਿਰ ਵਾਸੀਆਂ ਦਾ ਪਾਣੀ ਨਹੀਂ ਪੈ ਰਿਹਾ, ਸਗੋਂ ਸਿਰਫ ਬਰਸਾਤ ਦਾ ਪਾਣੀ ਇਸ ਨਾਲੇ ਵਿੱਚ ਪਾਇਆ ਜਾ ਰਿਹਾ। ਇਸ ਦੌਰਾਨ ਪੁਲਿਸ ਤੇ ਪ੍ਰਸ਼ਾਸਨਿਕ ਅਧਿਕਾਰੀਆਂ ਦੇ ਸਾਹਮਣੇ ਪਿੰਡ ਮੰਡੇਰਾਂ ਵਾਸੀਆਂ ਦਾ ਵੱਡਾ ਜਮਾਵੜਾ ਆ ਗਿਆ, ਜਿਸ ਉਪਰੰਤ ਪਿੰਡ ਮੰਡੇਰਾਂ ਦੇ ਲੋਕਾਂ ਨੇ ਬਰਸਾਤੀ ਨਾਲੇ ਨੂੰ ਖੋਲ੍ਹਣ ਦਾ ਵਿਰੋਧ ਕੀਤਾ। ਇਸ ਮੌਕੇ ਦੋਵੇਂ ਧਿਰਾਂ ਵਿਚਕਾਰ ਮਾਮੂਲੀ ਝੜਪਾਂ ਵੀ ਹੋਈਆਂ, ਜਿਸ ਦੌਰਾਨ ਐਸ ਐਸਡੀਐਮ ਖਮਾਣੋ ਮਨਰੀਤ ਰਾਣਾ ਦੀ ਉਂਗਲ ਤੇ ਸੱਟ, ਉਪ ਪੁਲਿਸ ਕਪਤਾਨ ਰਮਿੰਦਰ ਸਿੰਘ ਕਾਲੋਂ ਦੀ ਉਂਗਲ ਤੇ ਸੱਟ ਲੱਗਣ ਕਾਰਨ ਤਿੰਨ ਟਾਂਕੇ ਲੱਗੇ ਤੇ ਪਿੰਡ ਮੰਡੇਰਾਂ ਦੇ ਨੌਜਵਾਨ ਮਹਿੰਦਰ ਸਿੰਘ ਸੋਨੀ ਦੇ ਪੈਰ ਤੇ ਸੱਟ ਲੱਗਣ ਕਾਰਨ ਨੌ ਟਾਂਕੇ ਲੱਗੇ ਤੇ ਪਿੰਡ ਮੰਡੇਰਾਂ ਦੇ ਗੁਰਦੁਆਰਾ ਸਾਹਿਬ ਦੇ ਪ੍ਰਧਾਨ ਬਲਵਿੰਦਰ ਸਿੰਘ ਵਿੱਕੀ ਦੀ ਪੱਗ ਲੱਥ ਗਈ। ਇਸ ਮੌਕੇ ਮੰਡੇਰਾਂ ਦੇ ਵਸਨੀਕ ਸਾਬਕਾ ਮੈਂਬਰ ਪੰਚਾਇਤ ਜਗਤਾਰ ਸਿੰਘ, ਪ੍ਰਧਾਨ ਬਲਵਿੰਦਰ ਸਿੰਘ, ਬੂਟਾ ਸਿੰਘ, ਸ਼ਮਸ਼ੇਰ ਸਿੰਘ, ਮਹਿੰਦਰ ਸਿੰਘ ਸੋਨੀ, ਦਵਿੰਦਰ ਸਿੰਘ ਬੂਟਾ ਆਦਿ ਪਿੰਡ ਦੇ ਲੋਕਾਂ ਨੇ ਦੱਸਿਆ ਕਿ ਨੈਸ਼ਨਲ ਹਾਈਵੇ ਵੱਲੋਂ ਬਣਾਏ ਗਏ ਬਰਸਾਤੀ ਨਾਲੇ ਵਿੱਚ ਪ੍ਰਸ਼ਾਸਨ ਵੱਲੋਂ ਸ਼ਹਿਰ ਵਾਸੀਆਂ ਦਾ ਪਾਣੀ ਪਾਇਆ ਜਾ ਰਿਹਾ, ਜਿਸ ਕਰਕੇ ਸਾਡੇ ਪਿੰਡ ਦੀ ਸੜਕ ਤੇ ਭਾਰੀ ਮਾਤਰਾ 'ਚ ਪਾਣੀ ਖੜ੍ਹਾ ਹੋਣ ਕਰਕੇ ਸੜਕ ਵਿੱਚ ਵੱਡੇ ਵੱਡੇ ਟੋਏ ਪੈ ਚੁੱਕੇ ਹਨ। ਉਕਤ ਪਾਣੀ ਸਾਡੇ ਖੇਤਾਂ ਅਤੇ ਘਰਾਂ 'ਚ ਪ੍ਰਵੇਸ਼ ਕਰ ਗਿਆ, ਜਿਸ ਕਰਕੇ ਸਾਨੂੰ ਖਦਸ਼ਾ ਹੈ ਕਿ ਕੋਈ ਵੀ ਬਿਮਾਰੀ ਫੈਲ ਸਕਦੀ ਹੈ। ਜਦੋਂ ਕਿ ਦੂਜੇ ਪਾਸੇ ਐਸਡੀਐਮ ਖਮਾਣੋ ਮਨਰੀਤ ਰਾਣਾ ਦਾ ਕਹਿਣਾ ਕਿ ਨੈਸ਼ਨਲ ਹਾਈਵੇ ਵੱਲੋਂ ਪਾਣੀ ਦੀ ਨਿਕਾਸੀ ਲਈ ਬਣਾਏ ਗਏ ਸੜਕ ਦੇ ਦੋਵੇਂ ਪਾਸੇ ਨਾਲਿਆਂ ਵਿੱਚ ਕਿਸੇ ਵੀ ਸ਼ਹਿਰ ਵਾਸੀ ਜਾਂ ਦੁਕਾਨਦਾਰ ਦਾ ਗੰਦਾ ਪਾਣੀ ਨਹੀਂ ਪੈ ਰਿਹਾ। ਐਸਡੀਐਮ ਮਨਰੀਤ ਰਾਣਾ ਨੇ ਕਿਹਾ ਕਿ ਉਹਨਾਂ ਨੇ ਆਪ ਨਾਲੇ ਦੇ ਵਿੱਚ ਪਾਣੀ ਚੁੱਕ ਕੇ ਸਥਾਨਕ ਲੋਕਾਂ ਨੂੰ ਵਿਖਾਇਆ ਕਿ ਇਸ ਵਿੱਚ ਗੰਦਾ ਪਾਣੀ ਨਹੀਂ, ਸਗੋਂ ਬਰਸਾਤੀ ਪਾਣੀ ਹੈ, ਪਰੰਤੂ ਫਿਰ ਵੀ ਪਿੰਡ ਦੇ ਲੋਕ ਇਸ ਗੱਲ ਨੂੰ ਮੰਨਣ ਲਈ ਤਿਆਰ ਨਹੀਂ ਸਨ, ਜਿਸ ਦੇ ਚੱਲਦਿਆਂ ਪਾਣੀ ਦੀ ਨਿਕਾਸੀ ਲਈ ਬਰਸਾਤੀ ਨਾਲੇ ਨੂੰ ਖੋਲ੍ਹਣਾ ਬੜਾ ਜ਼ਰੂਰੀ ਸੀ। ਜਿਵੇਂ ਹੀ ਅੱਜ ਨੈਸ਼ਨਲ ਹਾਈਵੇ ਤੇ ਪ੍ਰਸ਼ਾਸਨ ਦੀ ਟੀਮ ਵੱਲੋਂ ਜੇਸੀਬੀ ਮਸ਼ੀਨਾਂ ਦੀ ਮਦਦ ਨਾਲ ਇਸ ਬਰਸਾਤੀ ਨਾਲੇ ਨੂੰ ਖੋਲ੍ਹਣ ਦੀ ਕੋਸ਼ਿਸ਼ ਕੀਤੀ ਗਈ ਤਾਂ ਪਿੰਡ ਦੇ ਲੋਕਾਂ ਨੇ ਵਿਰੋਧ ਕੀਤਾ। ਉਹਨਾਂ ਦੱਸਿਆ ਕਿ ਮੇਰੇ ਉਂਗਲ ਤੇ ਸੱਟ ਲੱਗੀ ਤੇ ਡੀਐਸਪੀ ਰਮਿੰਦਰ ਸਿੰਘ ਕਾਲੋਂ ਦੇ ਉਂਗਲ ਤੇ ਸੱਟ ਲੱਗਣ ਕਾਰਨ ਉਹਨਾਂ ਦੇ ਤਿੰਨ ਟਾਂਕੇ ਲੱਗੇ। ਐਸਡੀਐਮ ਖਮਾਣੋ ਮਨਰੀਤ ਰਾਣਾ ਨੇ ਕਿਹਾ ਕਿ ਅਸੀਂ ਫਿਰ ਵੀ ਸਥਾਨਕ ਪਿੰਡ ਦੇ ਲੋਕਾਂ ਦੇ ਨਾਲ ਖੜ੍ਹੇ ਹਾਂ।
ਨਾ ਇਹ ਵਾਪਰੀ ਜੀ, ਜਿਹੜਾ ਉੱਥੇ ਨੱਕਾ ਲਾਇਆ ਵਿਸ਼ਵਾਲ ਸਕੂਲ ਦੇ ਮੂਹਰੇ ਜੀ, ਉਹ ਸਾਰਾ ਖਮਾਣੋ ਦਾ ਪਾਣੀ ਆ ਰਿਹਾ ਜੀ ਉੱਥੇ।
ਇਹਨਾਂ ਨੇ ਪ੍ਰਸ਼ਾਸਨ ਨੂੰ ਅਸੀਂ ਬਹੁਤ ਐਪਲੀਕੇਸ਼ਨਾਂ ਦੇ ਲਈਆਂ, ਐਸਡੀਐਮ ਮੈਡਮ ਕੋਲ ਵੀ ਜਾਏ, ਸਾਰੇ ਪਾਸੇ ਥੱਕ ਹਾਰ ਕੇ ਫਿਰ ਆਪ ਅਸੀਂ ਨੱਕਾ ਲਾਇਆ ਜੀ।
ਹਾਂਜੀ। ਅੱਛਾ ਜੀ।
ਕਮੇਟੀ ਵਾਲੇ ਸਾਫ਼ ਹੋ ਗਏ ਜੀ, ਕਹਿੰਦੇ ਸਾਡਾ ਇਹਦੇ ਨਾਲ ਕੋਈ ਲਿੰਕ ਨਹੀਂ ਹੈਗਾ ਪਾਣੀ ਨਾਲ, ਵੀ ਖਮਾਣੋ ਨੇ ਆਪ ਧੱਕੇ ਨਾਲ ਪਾਣੀ ਪਾਤਾ ਜੀ।
ਹਾਂਜੀ। ਨਹੀਂ, ਹੁਣ ਵੀ ਉਹ ਚ ਗੰਦਾ ਪਾਣੀ ਪੈਂਦਾ? ਪਹਿਲਾਂ ਤਾਂ ਪੈਂਦਾ ਸੀ।
ਹਾਂਜੀ, ਇਸ ਟਾਈਮ ਇਸ ਟਾਈਮ ਵੀ ਗੰਦਾ ਪਾਣੀ ਪੈ ਰਿਹਾ ਜੀ।
ਹਾਂ।
ਉਸ ਤੋਂ ਬਾਅਦ ਐਸਡੀਐਮ ਮੈਡਮ ਆਏ, ਉਹਨਾਂ ਨੇ ਖਲਵਾਤਾ ਜੀ, ਡਿਪਟੀ ਆਏ ਤੇ ਹੋਰ ਐਸ ਥਾਣੇਦਾਰ ਸਾਹਿਬ ਆਏ ਜੀ।
ਹੂੰ।
ਉਹਨਾਂ ਸਾਡੇ ਅਸੀਂ ਰੋਕਣ ਦੀ ਇਹਨਾਂ ਨੂੰ ਬਹੁਤ ਕੋਸ਼ਿਸ਼ ਕੀਤੀ ਵੀ ਗਾਹਾਂ 'ਚ ਪਾਣੀ ਕੱਢਣਾ ਹੈ, ਉਹਦਾ ਵੀ ਨਿਕਾਸ ਕਰੋ ਜੀ ਗਾਹਾਂ, ਵੀ ਸਾਨੂੰ ਤੋਂ ਨੱਕਾ ਖੋਲ੍ਹਣ ਤੇ ਕੋਈ ਇਤਰਾਜ਼ ਨਹੀਂ, ਗਾਹਾਂ ਘਰ ਨੇ ਜੀ, ਇੱਥੇ ਕੋਈ ਮਾਰਕੀਟ ਨਹੀਂ ਹੈਗੀ, ਕੋਈ ਘਰ ਨਹੀਂ ਹੈਗਾ ਇੱਥੇ, ਸਾਡੇ ਦਰ ਅੰਦਰ ਪਾਣੀ ਵੜਿਆ ਫਿਰਦਾ ਜੀ।
ਅੱਛਾ ਜੀ। ਹੂੰ। ਅੱਛਾ ਜੀ। ਠੀਕ ਆ। ਹਾਂਜੀ। ਹਾਂਜੀ। ਹਾਂਜੀ।
ਅਸੀਂ ਮਜਬੂਰ ਹੋ ਕੇ ਰੋਕਣ ਗਏ ਜੀ, ਉਹਨਾਂ ਸਾਡੇ ਨਾਲ ਕੁੱਟਮਾਰ ਕੀਤੀ ਜੀ।
ਹਾਂਜੀ। ਕਿਹਨੇ ਕੁੱਟਮਾਰ ਕੀਤੀ?
ਆ ਡਿਪਟੀ ਹੈ ਜੀ ਤੇ ਸੁਖਵਿੰਦਰ ਸਿੰਘ ਐਸਐਚਓ ਨੇ ਜੀ, ਬਸ ਹੋਰ ਪੁਲਿਸ ਮੁਲਾਜ਼ਮ ਨੇ ਜੀ ਸਾਰੇ ਹੀ।
ਹਾਂਜੀ।
ਇਹਨਾਂ ਸਾਡੇ ਨਾਲ ਬਹੁਤ ਧੱਕਾ ਮੁੱਕੀ ਕਰੀ। ਮੇਰੇ ਪਿੰਡ ਦਾ ਗੁਰਦੁਆਰਾ ਸਾਹਿਬ ਦਾ ਪ੍ਰਧਾਨ ਹੈ ਜੀ ਬਿਕਰਮਜੀਤ ਸਿੰਘ, ਉਹਦੀ ਪੱਗ ਲਾਤੀ ਜੀ, ਮੇਰੇ ਜੇਸੀਬੀ ਦਾ ਪੰਜਾ ਵੱਜਿਆ ਜੀ।
ਹਾਂਜੀ। ਹਾਂਜੀ।
ਧੱਕਾ ਮੁੱਕੀ ਬਹੁਤ।
ਹਾਂ, ਉਹਦੀ ਪੱਗ ਲਾਈ ਦੀ ਕੋਈ ਵੀਡੀਓ ਵੀ ਹੈਗੀ ਆ?
ਹਾਂਜੀ, ਵੀਡੀਓ ਵੀ ਹੈਗੀ ਨੇ ਜੀ।
ਉਹਦੀ ਪੱਗ ਕੌਣ ਲਾਹ ਰਿਹਾ ਸੀ?
ਉੱਥੇ ਧੱਕਾ ਮੁੱਕੀ ਦੇ ਵਿੱਚ ਥੱਪੜੋਂ ਥੱਪੜੀ ਹੋਈ ਆ ਜੀ, ਵਿੱਚ ਪੱਗ ਲੈ ਗਈ ਜੀ ਉਹਦੀ।
ਅੱਛਾ।
ਹਾਂਜੀ, ਫਿਰ ਉਸ ਤੋਂ ਬਾਅਦ ਇਹਨਾਂ ਨੇ ਗਾਹਾਂ ਪਾਣੀ ਚੱਕ ਕੇ ਸਾਡੇ ਪਿੰਡ 'ਚ ਪਾਤਾ ਜੀ ਉਰੇ।
ਹੂੰ। ਅੱਛਾ ਜੀ।
ਹਾਂਜੀ,
ਹੂੰ। ਹੁਣ ਕੀ ਮੰਗ ਕਰਦੇ ਹੋ?
ਹੁਣ ਮੰਗ ਇਹੀ ਕਰਦੇ ਹਾਂ ਵੀ ਸਾਨੂੰ ਇਨਸਾਫ ਮਿਲਣਾ ਚਾਹੀਦਾ। ਇੱਥੇ ਤਾਂ ਗੰਦਗੀ ਫੈਲ ਰਹੀ ਹੈ ਜੀ, ਸਾਡੇ ਘਰਾਂ ਦੇ ਵਿੱਚ ਸੱਪ ਸਲੂੰਡੀ ਹੋਰ ਸਾਰਾ ਕੁਝ ਵੜ ਰਿਹਾ ਸੀ, ਗੁਰੂ ਘਰ ਸਾਡਾ ਕੋਈ ਨਹੀਂ ਬਚਿਆ ਜੀ।
ਹੂੰ। ਹੂੰ।
ਉੱਥੇ ਕਿਹੜਾ ਕੋਈ ਮਾਰਕੀਟ 'ਚ ਦੇਖਿਆ ਜਾਵੇ, ਜੇ ਰੋਡ ਤੇ ਪਾਣੀ ਖੜਾਉਣਾ ਹੀ ਆ ਉੱਥੇ ਯਾਰ ਇੱਥੇ 'ਚ ਕੀ ਫਰਕ ਸੀਗਾ ਜੀ?
ਅੱਛਾ। ਹੂੰ।
ਉਹ ਸਾਡੇ ਪਿੰਡ ਦੇ ਵਿੱਚ ਪਾਣੀ ਪਾਤਾ ਜੀ ਇਹਨਾਂ ਨੇ।
ਠੀਕ।
ਉੱਥੇ ਤੱਕ ਇਹ ਐਸਡੀਐਮ ਮੈਡਮ ਦਾ ਇਹ ਸੋਚਦੇ ਆ ਵੀ ਸਾਡੀ ਹੱਦ ਸਿਰਫ ਖਮਾਣੋਂ ਤੱਕ ਹੀ ਹੈ, ਗਾਹਾਂ ਪਿੰਡ ਉਹਨਾਂ ਦੇ ਅੰਡਰ ਨਹੀਂ ਆਉਂਦਾ ਜੀ।
ਹੂੰ। ਹੂੰ।
ਉੱਥੇ ਕਿਉਂ ਨਹੀਂ ਸੋਚਦੇ ਹੈਗੇ ਚੀਜ਼ਾਂ ਨੂੰ?
ਠੀਕ।
ਸਾਡੀ ਤਾਂ ਇਹੀ ਮੰਗ ਹੈ ਵੀ ਇੱਥੋਂ ਵੀ ਨਿਕਾਸ ਕੀਤਾ ਜਾਵੇ ਜੀ ਪਾਣੀ ਦਾ।
ਹਾਂਜੀ, ਕੀ ਨਾਮ ਹੈ ਸਰ ਤੁਹਾਡਾ ਜੀ?
ਮੇਰਾ ਨਾਮ ਜੀ ਬਲਵਿੰਦਰ ਸਿੰਘ ਨਾਮ ਆ ਜੀ।
ਬਲਵਿੰਦਰ ਸਿੰਘ ਜੀ, ਕੀ ਘਟਨਾ ਵਾਪਰੀ ਅੱਜ ਸਾਰੀ?
ਘਟਨਾ ਜੀ ਅੱਜ ਕੀ, ਜਦੋਂ ਕਿ ਐਨ ਆਈ ਵਾਲੇ ਜੀ ਮੁਲਾਜ਼ਮ ਆਏ ਸੀ, ਉਹਨਾਂ ਨੇ ਆ ਕੇ ਆਪਣਾ ਇੰਜਣ ਲਿਆਂਦਾ।
ਹਾਂਜੀ।
ਉਹਨਾਂ ਨੇ ਕਿਹਾ ਵੀ ਅੱਜ ਤੁਹਾਡਾ ਅਸੀਂ ਹੱਲ ਕਰਕੇ ਜਾਂਦੇ ਹਾਂ, ਵੀ ਆਹ ਕਿਹੜਾ ਫਾਲਤੂ ਪਾਣੀ ਆ, ਅਸੀਂ ਕੱਢ ਜਾਂਦੇ ਹਾਂ ਬਾਹਰ।
ਅੱਛਾ ਜੀ।
ਜਦੋਂ ਕਿ ਨਾਲੇ ਦੇ ਬੰਦ ਕੀਤਾ, ਆਈ ਵੀ ਹਾਈਵੇ ਵਾਲਿਆਂ ਨੇ ਬੰਦ ਕੀਤਾ ਖਮਾਣੋ ਦਾ ਪਾਣੀ, ਕੀ ਇਹ ਰੋਡ ਦੇ ਪਾਣੀ ਵਾਸਤੇ ਨਿਕਾਸੀ ਵਾਸਤੇ ਬਣਿਆ ਹੋਇਆ ਜੀ।
ਹਾਂਜੀ। ਹਾਂਜੀ।
ਜਦੋਂ ਕਿ ਅਸੀਂ ਐਸਡੀਐਮ ਸਾਹਿਬ ਦੇ ਇੱਧਰ ਆਪਣੇ ਸਰਕਾਰੀ ਮੁਲਾਜ਼ਮ ਰੋਡ ਵਾਲੇ ਖੜੇ ਸੀ, ਉਧਰੋਂ ਡਿਪਟੀ ਸਾਹਿਬ ਆਏ।
ਹਾਂਜੀ।
ਡਿਪਟੀ ਸਾਹਿਬ ਆਉਂਦੀ ਸਾਰ ਗਾਲੀ ਗਲੋਚ ਕਰਨ ਲੱਗੇ ਵੀ ਇਹ ਤਿੰਨ ਚਾਰ ਬੰਦੇ ਆ, ਤਿੰਨ ਚਾਰ ਬੀਬੀਆਂ ਇਹੀ ਕਰਦੇ, ਜਦੋਂ ਕਿ ਸਾਰਾ ਪਿੰਡ ਸੀ, ਸਾਰਾ ਪਿੰਡ ਦਾ ਨੁਕਸਾਨ ਹੁੰਦਾ। ਜਿਸ ਕਾਰਨ ਵੀ ਤੁਰਨ ਨਾਲ ਹੀ ਗਾਲੀ ਗਲੋਚ ਹੋਣ ਕਰਕੇ ਮੈਂ ਤੁਰਿਆ, ਜਦ ਕਿ ਮੇਰੀ ਪੱਗ ਉਤਰ ਗਈ। ਉਹ ਤੋਂ ਬਾਅਦ ਉਹਨਾਂ ਨੇ ਫੇਰ ਗਾਲੀ ਗਲੋਚ ਜਾਰੀ ਕੀਤਾ, ਜਿਸ ਕਾਰਨ ਇੱਕ ਮਹਿੰਦਰ ਸਿੰਘ ਸੋਨੀਆ ਮੁੰਡਾ, ਉਹਦਾ ਪੈਰ ਵੀ ਪਾੜ ਗਿਆ ਜੀ, ਜਦ ਕਿ ਆ ਮੇਰੀ ਬਾਂਹ ਤੇ ਵੀ ਰਗੜ ਵੱਜੀ। ਧੱਕੇ ਨਾਲ ਉਹਨਾਂ ਜੇਸੀਬੀ ਵਾਲੇ ਨੂੰ ਕਹਿੰਦੇ ਰਹੇ ਆ ਵੀ ਇਹ ਇਹ ਤੋਂ ਕੁਝ ਨਹੀਂ ਹੁੰਦਾ, ਇਹ ਤੋੜਦਾ ਨਹੀਂ ਹੈਗਾ, ਵੀ ਆਪ ਜਦ ਕਿ ਆਪ ਤੋੜ ਕੇ ਫਿਰ ਖੇਤਾਂ ਕਿੰਨੀ ਨੂੰ ਪਾਣੀ ਉਹਨਾਂ ਨੇ ਕਰਾਇਆ।
ਜਿਹੜਾ ਪਿੰਡ ਮੰਡੇਰਾ ਦੇ ਵਿੱਚ ਪਾਣੀ ਬਹੁਤ ਜ਼ਿਆਦਾ ਇਕੱਠਾ ਹੁੰਦਾ ਜੀ ਨੈਸ਼ਨਲ ਹਾਈਵੇ ਦੇ ਉੱਤੇ, ਜਿਸ ਕਰਕੇ ਸੜਕ ਬਹੁਤ ਜ਼ਿਆਦਾ ਟੁੱਟੀ ਹੋਈ ਸੀਗੀ ਔਰ ਉਹ ਟੁੱਟੀ ਹੋਈ ਸੜਕ ਦੇ ਉੱਤੇ ਬੜੇ ਹੀ ਦੋ ਤਿੰਨ ਦਿਨਾਂ ਤੋਂ ਹਾਦਸੇ ਹੋ ਰਹੇ ਸੀਗੇ।
ਜੀ। ਹਾਂਜੀ। ਹਾਂਜੀ। ਜੀ।
ਘਰ ਛੋਟੇ ਛੋਟੇ ਬੱਚੇ ਜਾਂਦੇ ਹੈਗੇ ਆ, ਸਕੂਲ ਜਾਣਾ ਹੈਗਾ, ਉਹਨਾਂ ਨੂੰ ਪਰ ਦਿੱਕਤ ਆ ਰਹੀ ਸੀ। ਜਿਨ੍ਹਾਂ ਦੇ ਘਰਾਂ ਦੇ ਅੱਗੇ ਪਾਣੀ ਇਕੱਠਾ ਹੋ ਰਿਹਾ ਸੀਗਾ, ਉਹ ਘਰਾਂ ਨੂੰ ਦਿੱਕਤ ਆ ਰਹੀ ਸੀਗੀ।
ਹਾਂਜੀ।
ਅਤੇ ਇਹਦੇ ਵਿੱਚ ਇੱਕ ਬਹੁਤ ਜਿਹੜੀ ਗੱਲ ਉੱਭਰ ਕੇ ਆਈ ਹੈਗੀ ਆ, ਉਹ ਇਹ ਹੈ ਕਿ ਸਾਰੀ ਗਲਤੀ ਪ੍ਰਸ਼ਾਸਨ ਦੀ ਕੱਢੀ ਜਾ ਰਹੀ ਹੈ, ਜਦੋਂ ਕਿ ਪ੍ਰਸ਼ਾਸਨ ਆਪਣੇ ਵੱਲੋਂ ਤਾਂ ਕੋਸ਼ਿਸ਼ ਇਹੀ ਕਰਦਾ ਹੈ ਕਿ ਇੱਕ ਆਮ ਬੰਦੇ ਦੀ ਜ਼ਿੰਦਗੀ ਨੂੰ ਜਿੰਨੀ ਕੁ ਸਹੂਲੀਅਤ ਦੇ ਸਕੇ ਉਹ ਦੇਵੇ।
ਜੀ। ਹਾਂਜੀ। ਜੀ।
ਅੱਜ ਅਸੀਂ ਜਦੋਂ ਗਏ ਉੱਥੇ ਤਾਂ ਸਾਨੂੰ ਬਹੁਤ ਇਹ ਅੱਜ ਦੁੱਖ ਨਾਲ ਕਹਿਣਾ ਪੈ ਰਿਹਾ ਹੈਗਾ ਕਿ ਕਈ ਆਪਣੇ ਸਮਾਜ ਦੇ ਵਿੱਚ ਇਹੋ ਜਿਹੇ ਤੱਤਵ ਉੱਪਰ ਆ ਰਹੇ ਹਨ ਜਿਹੜੇ ਕਿ ਪ੍ਰਸ਼ਾਸਨ ਨੂੰ ਕੰਮ ਨਹੀਂ ਕਰਨ ਦਿੰਦੇ, ਕਿਉਂਕਿ ਉਹਨਾਂ ਨੂੰ ਆਪ ਨੂੰ ਇਸ ਦਿੱ ਕੋਈ ਦਿੱਕਤ ਨਹੀਂ ਆ ਰਹੀ ਸੀਗੀ।
ਜੀ ਜੀ ਜੀ
ਉੱਥੇ ਲੜਾਈ ਝਗੜੇ ਦਾ ਮਾਹੌਲ ਬਣਾਇਆ ਉਹਨਾਂ ਨੇ ਬਿਨਾਂ ਮਤਲਬ ਤੋਂ, ਇਹ ਕਹਿ ਕੇ ਕਿ ਇਹਦੇ 'ਚ ਸੀਵਰ ਦਾ ਪਾਣੀ ਆ ਰਿਹਾ, ਖਮਾਣੋ ਦਾ ਪਾਣੀ ਆ ਰਿਹਾ।
ਜੀ ਜੀ ਜੀ
ਜਦੋਂ ਕਿ ਮੈਂ ਆਪ ਦੋ ਵਾਰੀ ਜਾਂ ਤਿੰਨ ਵਾਰੀ ਉੱਥੇ ਜਿਹੜੇ ਉੱਥੇ ਇਕੱਠੇ ਹੋਏ ਹੋਏ ਸੀ ਲੋਕ, ਉਹਨਾਂ ਨੂੰ ਪਾਣੀ ਚੱਕ ਕੇ ਆਪਣੇ ਹੱਥਾਂ ਦੇ ਵਿੱਚ ਦਿਖਾਇਆ ਕਿ ਇਹਦੇ ਵਿੱਚ ਸਿਰਫ ਮਿੱਟੀ ਵਾਲਾ ਪਾਣੀ ਹੈ, ਜੋ ਕਿ ਬਾਰਿਸ਼ ਦਾ ਪਾਣੀ ਹੈ।
ਹਾਂਜੀ ਜੀ ਹਾਂਜੀ ਬਾਰਿਸ਼ ਦਾ ਪਾਣੀ ਜੀ।
ਔਰ ਜੇ ਆਪਾਂ ਨਿਕਾਸੀ ਨਹੀਂ ਹੋਣ ਦੇਵਾਂਗੇ ਪਾਣੀ ਦੀ, ਤਾਂ ਪਾਣੀ ਸੜਕ ਦੇ ਉੱਤੇ ਖੜ੍ਹਦਾ, ਉੱਥੇ ਇੰਨੇ ਖੱਡੇ ਹੋ ਜਾਂਦੇ ਆ ਸੜਕ ਦੇ ਉੱਤੇ ਅਤੇ ਸੜਕ ਟੁੱਟ ਰਹੀ ਹੈ।
ਜੀ ਜੀ
ਇਹ ਨੈਸ਼ਨਲ ਹਾਈਵੇ ਜਿਹੜੀ ਹੈਗੀ ਹੈ, ਇਹ ਕੇਂਦਰ ਸਰਕਾਰ ਦੇ ਅੰਡਰ ਆਉਂਦੀ ਹੈ। ਇਹਦੀ ਕਿਸੇ ਵੀ ਪ੍ਰੋਪਰਟੀ ਦੇ ਨਾਲ ਛੇੜਛਾੜ ਜਿਹੜੀ ਹੈਗੀ ਹੈ, ਕੇਂਦਰ ਦੇ ਖਿਲਾਫ, ਸਰਕਾਰ ਦੇ ਖਿਲਾਫ ਜੁਰਮ ਮੰਨਿਆ ਜਾਂਦਾ ਹੈ।
ਜੀ
ਅਸੀਂ ਨਹੀਂ ਚਾਹੁੰਦੇ ਹਾਂ ਵੀ ਕਿਸੇ ਵੀ ਤਰ੍ਹਾਂ ਦਾ ਸਾਨੂੰ ਕਿਸੇ ਦੇ ਨਾਲ ਕਾਨੂੰਨੀ ਤੌਰ ਦੇ ਉੱਤੇ ਕੋਈ ਕਾਰਵਾਈ ਕਰਨੀ ਪਵੇ, ਪਰ ਅੱਜ ਹਾਲਾਤ ਇਹੋ ਜਿਹੇ ਬਣ ਗਏ ਕਿ ਡੀ ਐਸ ਪੀ ਸਾਹਿਬ ਨਾਲ ਵੀ ਕਈ ਲੋਕਾਂ ਨੇ ਗਲਤ ਤਰੀਕੇ ਦੇ ਸ਼ਬਦਾਵਲੀ ਵਰਤੀ ਅਤੇ ਮੇਰੇ ਨਾਲ ਵੀ ਮੈਨੂੰ ਧੱਕਾ ਵੀ ਮਾਰਿਆ ਗਿਆ ਉੱਥੇ।
ਜੀ ਜੀ ਹੂੰ
ਅਸੀਂ ਨਹੀਂ ਚਾਹੁੰਦੇ ਹੈਗੇ ਕਿ ਅਸੀਂ ਕਿਸੇ ਦੇ ਅਗੇਂਸਟ ਵੀ ਕੋਈ ਕਾਨੂੰਨੀ ਕਾਰਵਾਈ ਕਰੀਏ, ਪਰ ਅਸੀਂ ਸਾਡੀ ਹੱਥ ਜੋੜ ਕੇ ਬੇਨਤੀ ਇਹ ਹੈ ਕਿ ਪ੍ਰਸ਼ਾਸਨ ਤਾਂ ਤਾਂ ਹੀ ਕੰਮ ਕਰ ਸਕਦਾ ਜੇ ਤੁਸੀਂ ਸਾਡਾ ਸਾਥ ਦਿਓ ਅਤੇ ਸਾਨੂੰ ਕੰਮ ਕਰਨ ਦਿਓ, ਸਾਨੂੰ ਮੌਕਾ ਤਾਂ ਦਿਓ ਜੀ ਉਹ ਪਾਣੀ ਕੱਢਣ ਦਾ।
ਬਿਲਕੁਲ ਹੂੰ ਜੀ
ਹਰ ਕੋਈ ਜਾਣਾ ਕਹਿ ਦਿੰਦਾ ਮੇਰੇ ਘਰ ਦੇ ਅੱਗੋਂ ਦੀ ਪਾਣੀ ਨਹੀਂ ਨਿਕਲਣਾ ਚਾਹੀਦਾ, ਮੇਰੇ ਖੇਤ ਦੇ ਵਿੱਚ ਪਾਣੀ ਨਹੀਂ ਨਿਕਲਣਾ ਚਾਹੀਦਾ। ਪਾਣੀ ਦਾ ਰਾਹ ਤਾਂ ਬਣਾਉਣਾ ਪਏਗਾ ਨਾ ਜੀ।
ਹੂੰ ਅੱਛਾ, ਪਿਛਲੇ ਸਮੇਂ ਤੋਂ ਸ਼ਿ- ਸ਼ਿਕਾਇਤਾਂ ਆ ਰਹੀਆਂ ਸੀ ਲੋਕਾਂ ਦੀਆਂ ਪਾਣੀ ਕਰਕੇ ਜਾਂ ਟੋਏ ਪਏ ਹੋਏ ਨੇ ਕੋਈ?
ਮੈਨੂੰ ਜੀ ਰੋਜ਼ ਰਾਤ ਦੇ ਅੱਠ ਵਜੇ ਤੋਂ ਲੈ ਕੇ ਰਾਤ ਦੇ ਬਾਰਾਂ ਵਜੇ ਤੱਕ ਕਦੇ ਕੋਈ ਵੀਡੀਓ ਭੇਜ ਰਿਹਾ ਹੈਗਾ, ਕਦੇ ਕੋਈ ਸ਼ਿਕਾਇਤ ਕਰ ਰਿਹਾ ਹੈਗਾ, ਕਦੇ ਕੋਈ ਆਪਣੀ ਸੱਟ ਲੱਗਣ ਦੀ ਉਹ ਗੱਲ ਕਹਿ ਰਿਹਾ ਹੈਗਾ, ਕੋਈ ਆਪਣੀਆਂ ਫੋਟੋਆਂ ਭੇਜ ਰਿਹਾ ਹੈਗਾ, ਅਤੇ ਸਾਡੇ ਉੱਤੇ ਮੌਲਿਕ ਤੌਰ 'ਤੇ ਬਹੁਤ ਜ਼ਿਆਦਾ ਉਹਦਾ ਦਬਾਅ ਪੈ ਰਿਹਾ ਹੈਗਾ ਕਿ ਅਸੀਂ ਆਪਣੇ ਆਪ ਨੂੰ ਨਾਕਾਮ ਮਹਿਸੂਸ ਕਰ ਰਹੇ ਹਾਂ ਵੀ ਅਸੀਂ ਇਹ ਪਾਣੀ ਦੀ ਕਿਉਂ ਨਹੀਂ ਨਿਕਾਸੀ ਕਢਾ ਸਕਦੇ।
ਹੂੰ ਗੱਲ ਕਹਿ ਰਿਹਾ। ਹੂੰ ਜੀ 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 ਹੂੰ
ਮੰਡੇਰਾ ਪਿੰਡ ਦੇ ਵਿੱਚ ਜੀ ਸਾਰਿਆਂ ਨੂੰ ਮੁਆਵਜ਼ਾ ਮਿਲ ਚੁੱਕਿਆ ਹੈਗਾ, ਸਾਰਿਆਂ ਦੇ ਡਿਊਜ਼ ਕਲੀਅਰ ਹੋ ਚੁੱਕੇ ਹੈਗੇ ਆ।
ਜੀ ਹੂੰ
ਜਿਨ੍ਹਾਂ ਦੇ ਜਾਇਜ਼ ਕਿਸੇ ਦੇ ਕੋਈ ਕਾਗਜ਼ਾਂ ਅਗਰ ਕਮੀ ਕਰਕੇ ਰਹਿੰਦਾ ਹੈਗੇ ਪੈਸੇ, ਉਹਦੇ ਵਾਸਤੇ ਅਸੀਂ ਇੱਥੇ ਚੌਵੀ ਘੰਟੇ ਉਹਨਾਂ ਦੇ ਨਾਲ ਬੈਠੇ ਹੋਏ ਹਾਂ ਜੀ।
ਜੀ ਹੁਣ ਫਿਰ ਮਸਲਾ ਅ, ਪ੍ਰਸ਼ਾਸਨ ਵੱਲੋਂ ਅੱਜ ਕਰ ਦਿੱਤਾ ਗਿਆ ਜੀ, ਉਹਨੂੰ ਸਾਫ਼ ਕਰ ਦਿੱਤਾ ਗਿਆ?
ਕਦੇ ਅਸੀਂ ਅਸੀਂ ਆਪਣੇ ਵੱਲੋਂ ਪੂਰੀ ਕੋਸ਼ਿਸ਼ ਕੀਤੀ ਹੈ ਜੀ, ਪਰ ਸਾਨੂੰ ਐਨ ਐਚ ਏ ਆਈ ਵਾਲੇ ਅੱਜ ਵੀ ਇਹੀ ਕਹਿ ਕੇ ਗਏ ਆ ਕਿ ਮੈਡਮ, ਅਸੀਂ ਅੱਜ ਕਰ ਦਿੱਤਾ ਅਤੇ ਕੱਲ੍ਹ ਨੂੰ ਸਵੇਰੇ ਤੁਸੀਂ ਦੇਖ ਲਓ, ਇਹਦੇ 'ਚ ਬੰਦ ਲੱਗੇ ਹੋਣਗੇ।
ਹੂੰ ਜੀ, ਲੋਕ ਬੰਦ ਕਰ ਦਿੰਦੇ ਨੇ ਉਹਨੂੰ?
ਲੋਕੀ ਬੰਦ ਕਰ ਦਿੰਦੇ ਆ ਜੀ, ਵਿੱਚੋਂ ਪਾਣੀ ਦਾ ਬਹਾਵ ਰੋਕ ਕੇ ਸਾਰਾ ਪਾਣੀ ਜਿਹੜਾ ਸੜਕ 'ਤੇ ਆ ਜਾਂਦਾ, ਸੜਕ ਟੁੱਟ ਜਾਂਦੀ ਹੈ ਅਤੇ ਉਹ ਇਸ ਨੂੰ ਰਿਪੇਅਰ ਨਹੀਂ ਕਰ ਪਾਉਂਦੇ ਹੈ।
ਠੀਕ ਹੈ।